ਪੁਸ਼ਪਿੰਦਰ, ਕੀ ਕਰਨ ਡਈ ਹੈ?
ਹਾਂਜੀ। ਮੈਂ ਬਸ ਰੋਟੀ ਤਿਆਰੀ, ਇਹਨਾਂ ਨੇ ਜਾਣਾ ਮੈਂ ਦੁਕਾਨ ਤੇ, ਤੇ ਮੈਂ ਕਿਹਾ ਨਾਸ਼ਤੇ ਤਿਆਰੀ ਕਰਾਂ।
ਅੱਛਾ। ਅੱਛਾ, ਤੇ ਇਸ ਤਰ੍ਹਾਂ ਕਰ, ਰੋਟੀ ਬਣਾਏਂਗੀ ਨਾ ਤੇ ਦੋ ਫੁਲਕੇ ਨਾ ਮੇਰੇ ਵੀ ਪਕਾ ਦੀ।
ਹਾਂ। ਮੈਂ ਨਹੀਂ ਜੇ ਬਣਾਣੇ। ਮੈਂ ਇਹਨਾਂ ਨੂੰ ਭੇਜਣਾ ਦੁਕਾਨ ਤੇ, ਨਾਸ਼ਤਾ ਵੀ ਦੇਣਾ, ਟਿਫਨ ਵੀ ਤਿਆਰ ਕਰਨਾ।
ਕਿਉਂ? ਅੱਛਾ।
ਤੇ ਮੈਂ ਨਹੀਂ ਬਣਾਣੇ।
ਆਏ ਹਾਏ, ਦੋ ਫੁਲਕੇ ਲਾ ਦੇਂਗੇ, ਉੱਥੇ ਕੀ ਤੈਨੂੰ ਫਰਕ ਪੈ ਜਾਏਗਾ?
ਦੇਖੋ, ਮੇਰੀ ਗੱਲ ਸੁਣੋ, ਮੇਰੀ ਰਾਤ ਦੀ ਡਿਊਟੀ, ਮੈਂ ਰਾਤੀ ਬਣਾ ਕੇ ਖਵਾ ਦਾਂਗੀ ਤੁਹਾਨੂੰ।
ਲੈ, ਤੇ ਰਾਤ ਦੀ ਡਿਊਟੀ ਤੇ ਹੁਣ ਲੱਗੀ ਤੇ ਹੋਈ ਹੈ, ਤੇ ਉੱਥੇ ਦੋ ਮਿੰਟ ਕੀ ਫਰਕ ਪੈ ਜਾਣਾ?
ਨਹੀਂ ਨਹੀਂ ਨਹੀਂ, ਤੁਸੀਂ ਉਹਨੂੰ ਕਹੋ ਬਣਾ ਕੇ ਦੇ, ਬੈਠੀ ਨਾ ਬਾਹਰ, ਉਹਨੂੰ ਕਹੋ ਬਣਾ ਕੇ ਦੇਵੇ ਤੁਹਾਨੂੰ।
ਹਾਂ।
ਮੈਂ ਨਹੀਂ, ਮੈਂ ਨਹੀਂ ਬਣਾ, ਮੈਂ ਰਾਤੀ ਖਵਾਵਾਂਗੀ ਨਾ ਤੁਹਾਨੂੰ ਬਣਾ ਕੇ।
ਇਹਦਾ ਮਤਲਬ ਤੂੰ ਨਹੀਂ ਬਣਾ ਕੇ ਦੇ ਸਕਦੀ? ਲੈ ਦੱਸ ਹਾਂ, ਤੇ ਹੁਣ ਕੀ ਹੈ ਇੱਥੇ ਕਿ ਦੋ ਫੁਲਕੇ ਤੇ ਪੰਜ ਮਿੰਟ ਨਹੀਂ ਲੱਗਦੇ।
ਨਹੀਂ ਚਾਹੀਦੀ, ਉਹ ਆਪੇ ਕਰੇਗੀ, ਤੁਹਾਨੂੰ ਆਪੇ ਖਵਾਉਂਦੀ ਬਣਾ ਕੇ।
ਕਮਾਲ ਹੋ ਗਈ ਤੇਰੀ ਵਾਲੀ, ਦੱਸ।
ਨਹੀਂ, ਮੈਂ ਆਪਣੀ ਵਾਰੀ ਤੇ ਹੀ ਕਰਾਂਗੀ।
ਲੈ ਦੱਸ, ਚਲ ਤੇਰੀ ਮਰਜ਼ੀ।
ਹਮ। ਹਾਂ, ਮੈਂ ਨਹੀਂ ਬਣਾ ਕੇ ਦੇਣਾ। ਇਹ ਉੱਥੇ ਜੋ ਬੈਠੀ ਬਾਹਰ ਮੋਬਾਈਲ ਵੇਖਦੀ ਵੀ ਸਵੇਰੇ ਸਵੇਰੇ, ਇਹ ਨਹੀਂ ਪਤਾ ਮੇਰੀ ਵਾਰੀ ਹੀ ਹੈ, ਮੈਂ ਸੱਸ ਨੂੰ ਸਵੇਰੇ ਸਵੇਰੇ ਰੋਟੀ ਖਵਾਵਾਂ ਬਣਾ ਕੇ। ਮੈਂ ਤਾਂ ਹੁਣ ਆਈ ਹਾਂ ਰਸੋਈ 'ਚ, ਇਹ ਆ ਸਕਦੀ ਸੀ ਨਾ, ਬਣਾ ਸਕਦੀ ਸੀ। ਜਾਣ ਕੇ ਮਚਲ ਮਾਰ ਕੇ ਬੈਠੀ ਉੱਥੇ, ਕੰਮ ਹੀ ਕੋਈ ਨਹੀਂ, ਸਵੇਰੇ ਸਵੇਰੇ ਮੋਬਾਈਲ ਲੈ ਕੇ ਬਹਿ ਜਾਂਦੀ।
ਸੂਟਾਂ ਦੇ ਡਿਜ਼ਾਈਨ ਬਹੁਤ ਸੋਹਣੇ ਆਏ ਆ। ਆਹ ਵਾਲਾ ਆਰਡਰ ਕਰਦੀ ਹਾਂ।
ਜਸਵੀਰ।
ਹਾਂਜੀ ਝਾਈ ਜੀ।
ਹਾਂ, ਕੀ ਕਰਨ ਡਈ ਹੈ?
ਕੁਝ ਨਹੀਂ ਆ, ਸੂਟਾਂ ਦੇ ਵੇਖੋ ਡਿਜ਼ਾਈਨ ਕਿੱਡੇ ਸੋਹਣੇ ਆਏ ਆ। ਬਹਿ ਜਾਓ, ਆ ਜਾਓ ਆ ਜਾਓ।
ਅੱਛਾ ਅੱਛਾ।
ਤੇ ਮੈਂ ਕਿਹਾ ਵੇਖ ਲਵਾਂ ਮੈਂ, ਮੇਰੀ ਸਹੇਲੀ ਨੇ ਇਹਦੇ ਨਾਲ ਦਾ ਲਿਆ ਸੀ ਤੇ ਮੈਨੂੰ ਉਹਦਾ ਸੂਟ ਬੜਾ ਸੋਹਣਾ ਲੱਗਾ, ਤੇ ਉਹ ਮੈਨੂੰ ਦੱਸਦੀ ਨਹੀਂ ਸੀ, ਏਡੀ ਚਲਾਕ ਹੈਗੀ ਆ, ਕਿ ਮੈਂ ਕਿੱਥੋਂ ਲਿਆ।
ਅੱਛਾ।
ਬਸ ਮੈਂ ਕਿਤੋਂ ਕਿਤੋਂ ਮੰਗਵਾਇਆ, ਕਿਤੋਂ ਮੰਗਵਾਇਆ।
ਹੂੰ।
ਪਰ ਮੈਂ ਵੀ ਸਵੇਰ ਦੀ ਮੋਬਾਈਲ ਤੇ ਬੈਠੀ ਹੋਈ ਸੀ।
ਅੱਛਾ।
ਮੈਂ ਵੀ ਲੱਭ ਕੇ ਰਹਿਣਾ, ਉਹ ਮੈਨੂੰ ਲੱਭ ਗਿਆ, ਮੈਨੂੰ ਪਤਾ ਲੱਗ ਗਿਆ ਕਿੱਥੋਂ ਮੰਗਵਾਇਆ। ਹੁਣ ਮੈਂ ਵੀ ਕਹੂੰਗੀ ਨਾ ਨੂੰ, ਜਦੋਂ ਮੈਂ ਸੂਟ ਲੈ ਲਿਆ ਨਾ, ਸਵਾ ਕੇ ਤੇ ਉਹਦੇ ਸਾਹਮਣੇ ਜਾਣਾ, ਜਦੋਂ ਮੈਨੂੰ ਪੁੱਛੂਗੀ ਨਾ ਕਿੱਥੋਂ ਲਿਆ, ਤੇ ਮੈਂ ਕਹਿਣਾ ਉੱਥੋਂ ਹੀ ਲਿਆ ਜਿੱਥੋਂ ਤੂੰ ਲਿਆ ਸੀ।
ਅੱਛਾ, ਚੱਲ ਮੋਬਾਈਲ ਨੂੰ ਹੁਣ ਤੂੰ ਛੱਡ। ਸਵੇਰ ਦੀ ਮੈਂ ਭੁੱਖਣ ਭਾਣੇ ਬੈਠੀ ਹੋਈ ਆ, ਹੈਂ, ਤੇ ਤੈਨੂੰ ਨਹੀਂ ਪਤਾ ਕਿ ਜਾਂ ਮੈਂ ਦੋ ਫੁਲਕੇ ਹੀ ਲਾ ਦਿਆਂ?
ਹੂੰ। ਮੇਰੀ ਗੱਲ ਸੁਣੋ ਝਾਈ ਜੀ, ਤੁਸੀਂ ਐਵੇਂ ਮੈਨੂੰ ਨਾ ਕਹੀ ਜਾਇਆ ਕਰੋ।
ਹਾਂ। ਹਾਂ।
ਮੈਂ ਤਾਂ ਕੰਮ ਕਰਨ ਨੂੰ ਤਿਆਰ ਬੈਠੀ ਆ। ਉਹ ਸਵੇਰ ਦੀ ਤੁਹਾਡੀ ਲਾਡਲੀ ਨੂੰ ਰਸੋਈ 'ਚ ਵੜੀ ਹੋਈ ਆ, ਨਿਕਲ ਨਹੀਂ ਡਈ, ਜਾਣ ਕੇ ਮਚਕੂ ਮਚਕੂ ਲੱਗੀ ਆ। ਬੰਦੇ ਨੇ ਧਨੀਆ ਕੱਟਣਾ ਏ ਤੇ ਇੱਥੇ ਬਹਿ ਕੇ ਨਹੀਂ ਕੱਟ ਸਕਦੀ ਉਹ?
ਆਹੋ, ਤੇ ਮੈਂ ਤੂੰ ਹਿਸਾਬ ਦਾ ਸਲਾਹ, ਉਹ ਕਹਿੰਦੇ ਨੇ ਦੋ ਘਰਾਂ ਦਾ ਪ੍ਰਾਹੁਣਾ ਭੁੱਖਾ, ਉਹ ਹਿਸਾਬ ਹੋ ਗਿਆ ਈ ਹੁਣ ਮੇਰੇ ਨਾਲ। ਦੱਸ, ਜੇ ਅੰਨੂ ਮੈਂ ਕਿਹਾ ਹੀ ਕਿ ਚੱਲ ਤੂੰ ਚੌਂਕੇ 'ਚ ਵੜੀ ਹੋਈ ਐ ਤੇ ਦੋ ਫੁਲਕੇ ਮੇਰੇ ਲਾ ਦੇ, ਤੇ ਅੱਗੋਂ ਮੈਨੂੰ ਪਤਾ ਕੀ ਕਹਿੰਦੀ? ਕਹਿੰਦੀ ਲੈ ਉਹ ਮੇਰੀ ਵਾਰੀ ਨਹੀਂ ਹੈਗੀ, ਮੇਰੀ ਵਾਰੀ ਹੈਗੀ ਰਾਤ ਦੀ, ਮੈਂ ਨਹੀਂ ਪਕਾ ਕੇ ਦੇਣੀ। ਦੱਸ ਵੀ ਇੱਥੇ ਤੈਨੂੰ ਕੀ ਫਰਕ ਪੈ ਜਾਏਗਾ ਦੋ ਫੁਲਕਿਆਂ ਦਾ?
ਹਾਂ, ਲੱਗ ਗਿਆ ਨਾ ਪਤਾ?
ਆਹ।
ਹੁਣ ਲੱਗ ਗਿਆ ਨਾ ਪਤਾ, ਛੋਟੀ ਨੂੰਹ ਹੀ ਤੇਰੀ ਆ, ਵੱਡੀ ਨੂੰਹ ਨਹੀਂ ਤੇਰੀ ਬੰਨੀ।
ਹਾਂ। ਹਾਂ।
ਝਾਈ, ਜੇ ਉਹ ਤੇਰੇ ਨਾਲ ਪਿਆਰ ਕਰਦੀ ਹੋਵੇ ਨਾ ਤੇ ਤੈਨੂੰ ਦੋ ਫੁਲਕੇ ਲਾ ਕੇ ਦੇ ਦੇਵੇ, ਤੇ ਤੂੰ ਵੇਖ ਲਾ, ਉਹਦੀ ਹੀ ਬਣਨਾ ਹੀ, ਪਰ ਮੇਰੀ ਨਹੀਂ ਉਹ ਬਣਨਾ ਤੂੰ।
ਉਹ ਨਹੀਂ, ਮੇਰੇ ਵਾਸਤੇ ਤੁਸੀਂ ਦੋਵੇਂ ਇੱਕੋ ਜਿਹੀਆਂ ਜੇ, ਮੈਨੂੰ ਕੋਈ ਨਹੀਂ ਹੈਗਾ ਇਸ ਗੱਲ ਦਾ।
ਨਾ ਨਾ ਝਾਈ, ਇਹ ਇਹ ਗੱਲ ਛੱਡ ਦੇ, ਇਹ ਗੱਲ ਛੱਡ ਦੇ।
ਮੈਂ ਆ
ਤੂੰ ਹੈ ਹੀ ਉਹਦੀ ਆ, ਤੂੰ ਮੇਰੀ ਹੈ ਹੀ ਨਹੀਂ।
ਆਏ ਹਾਏ ਹਾਏ ਹਾਏ।
ਜੇ ਤੂੰ ਮੇਰੀ ਹੁੰਦੀ ਨਾ ਤੇ ਮੇਰੀ ਗੱਲ ਕਰਦੀ।
ਹੂੰ।
ਜਦੋਂ ਵੀ ਗੱਲ ਹੁੰਦੀ ਤੂੰ ਵੱਡੀ ਨੂੰਹ ਦਾ ਪੱਖ ਲੈਂਦੀ, ਕਦੀ ਛੋਟੀ ਦਾ ਪੱਖ ਨਹੀਂ ਉਹ ਲਿਆ। ਤੈਨੂੰ ਮੈਂ ਦੱਸਾਂ।
ਉਹ ਤੇਰੇ ਦਿਲ ਚ ਕਿਤੇ ਭੁਲੇਖਾ ਹੈਗਾ ਹੀ ਆਵੇ।
ਕਾਹਦਾ ਭੁਲੇਖਾ?
ਆਹੋ, ਤੇ ਹੋਰ ਕੀ ਆ?
ਕਾਹਦਾ ਭੁਲੇਖਾ ਹੈ?
ਮੈਂ ਮੈਂ ਇਹਨੂੰ ਕੀ ਕਹਿਣ ਡਈ ਆ?
ਤੇ ਕਹਿੰਦੀ ਤੂੰ ਸਾਰਾ ਕੁਝ ਇਹਨੂੰ ਆ, ਮੇਰੇ ਸਾਹਮਣੇ ਤੂੰ ਜਾਣ ਕੇ ਉਹਦੀ ਬੁਰਾਈ ਕਰਦੀ, ਬਣਦੀ ਤੂੰ ਵਿੱਚੋਂ ਉਹਦੇ ਹੀ ਆ।
ਲੈ ਦੱਸ। ਓਹੋ, ਇਹ ਤੇਰੇ ਮਨ ਦੇ ਭੁਲੇਖੇ ਹੈਗੇ ਨੇ ਐਵੇਂ ਹੀ।
ਬਸ।
ਐਵੇਂ ਤੇਰੇ ਮਨ ਦੀਆਂ ਪੁੱਠੀਆਂ ਹੀ ਗੱਲਾਂ ਤੂੰ ਆਪਣੇ ਦਿਮਾਗ 'ਚ ਸੋਚਣ ਬਹਿ ਜੰਨੀ ਹੈ।
ਮੈਂ ਕਦੀ ਸੋਚਦੀ ਆ?
ਹੈਂ? ਹੋਰ ਕੀ ਹੈ ਫਿਰ?
ਹਾਂ ਬਸ ਮੇਰੇ ਨਾਲ ਇੰਨਾ ਬਹਿਸੀ ਜਾਂਦੀ ਆ, ਮਜ਼ਾ ਤਦ ਆ ਜੇ ਤੂੰ ਉਹਦੇ ਨਾਲ ਬਹਿਸ ਕੇ ਵਿਖਾਵੇਂ ਤਾਂ।
ਆਹ ਆਹ ਤੇ ਮੈਂ ਭਲਾ ਉਹਦਾ ਹੁਣ ਦੱਸ, ਹੁਣ ਮੈਂ ਸਵੇਰੇ ਹੁਣ ਸਵੇਰੇ ਜਿਸ ਵੇਲੇ ਮੈਨੂੰ ਕਿਹਾ ਦੋ ਫੁਲਕੇ ਲਾ ਦੇ, ਤੇ ਮੈਂ ਉਹਦੀ ਘੱਟ ਥੋੜੀ ਕਰਕੇ ਆਈ ਆ। ਹੈਂ? ਅੱਗੋਂ ਮੈਨੂੰ ਕਹਿੰਦੀ ਲੈ ਉਹਦੀ ਵਾਰੀ ਹੈਗੀ ਆ, ਮੈਂ ਉਹ ਉਹ ਮੈਂ ਰਾਤੀ ਪਕਾ ਕੇ ਦਿਆਂਗੀ ਤੁਹਾਨੂੰ। ਮੈਂ ਕਿਹਾ ਕਮਾਲ ਏ।
ਵਾਰੀ ਆ, ਮੈਂ ਬਣਾ ਦਿੰਨੀ ਆ।
ਆਹੋ ਆਹੋ, ਉਹ ਕਿਹਾ
ਉਹਨੂੰ ਕੋ ਨਿਕਲ ਰਸੋਈ ਚੋਂ ਬਾਹਰ ਨਿਕਲ, ਮੈਂ ਬਣਾ ਦੇਣੀ। ਮੈਂ ਉਹਦੇ ਕੋਲ ਕੰਮ ਚੋਰ ਨਹੀਂ ਹੈਗੀ, ਮੈਂ ਆਪਣਾ ਕੰਮ ਆਪ ਕਰਦੀ ਆ।
ਆਹ
ਤੈਨੂੰ ਮੈਂ ਦੱਸਾਂ, ਦੋ ਫੁਲਕਿਆਂ ਦੀ ਗੱਲ ਮੈਂ ਜਾਣੀ, ਜੇ ਹੁਣ ਨਾ ਨਾ ਨਿਕਲੀ ਬਾਹਰ ਤੇ ਫੇਰ ਨਾ ਮੈਨੂੰ ਕਵੀ, ਤੈਨੂੰ ਮੈਂ ਦੱਸਾਂ।
ਆਹ ਹਾਂ ਆ ਨਹੀਂ, ਮੈਂ ਕੀ ਕਹਿਣਾ, ਮੈਂ ਦੱਸ, ਮੈਨੂੰ ਤਾਂ ਰੋਟੀ ਚਾਹੀਦੀ ਹੈ, ਚਾਹੇ ਤੂੰ ਪਕਾ ਕੇ ਦੇ ਦੇ, ਚਾਹੇ ਮੈਨੂੰ ਉਹ ਪਕਾ ਕੇ ਦੇ, ਮੈਨੂੰ ਤਾਂ ਰੋਟੀ ਖਾਣ ਨਾਲ ਵਾਸਤਾ ਹੈਗਾ। ਮੈਂ ਦੱਸ ਕੀ ਕਰਾਂ?
ਮੈਂ ਤਾਂ ਝਾਈ ਮੇਰੀ ਗੱਲ ਸੁਣ ਲਾ, ਮੈਂ ਤਾਂ ਤੇਰੀ ਰੋਟੀ ਤਿੰਨੇ ਟਾਈਮ ਬਣਾਉਣ ਨੂੰ ਤਿਆਰ ਆ, ਪਰ ਤੂੰ ਹੀ ਵਾਰੀ ਲਾਈ ਆ।
ਹਾਂ, ਮੈਂ ਤੁਹਾਨੂੰ ਕੀ ਕਿਹਾ? ਮੈਂ ਤਾਂ ਤੁਹਾਨੂੰ ਇਹੋ ਹੀ ਕਿਹਾ ਨਾ ਵੀ ਚੱਲ ਜੇ ਤੂੰ ਰੋਟੀ ਖਵਾਣੀ, ਭਾਵੇਂ ਤੂੰ ਖਵਾ ਦੇ, ਭਾਵੇਂ ਉਹ ਰੋਟੀ ਖਵਾ ਦੇ। ਮੈਂ ਤਾਂ ਕਹਿੰਦੀ ਸਗੋਂ ਦੋਵੇਂ ਰਲ ਮਿਲ ਕੇ ਰਿਹਾ ਕਰੋ। ਹੈਂ, ਤੇ ਜੇ ਉਹ ਚੌਂਕੇ 'ਚ ਵੜੀ ਉਹ ਪਕਾ ਕੇ ਦੇ ਦੇ, ਜੇ ਤੂੰ ਵੜੀ ਤੇ ਤੂੰ ਪਕਾ ਕੇ ਦੇ ਦੇ, ਤੇ ਤੂੰ ਆਪੇ ਤੁਸੀਂ ਵਾਰੀਆਂ ਲਾਈਆਂ ਜੇ। ਉਹ ਕਹਿੰਦੀ ਚੱਲ ਮੈਂ ਸਵੇਰੇ ਪਕਾਣੀ, ਤੂੰ ਕਹਿੰਦੀ ਮੈਂ ਰਾਤ ਨੂੰ ਪਕਾਣੀ ਹੈ। ਤੇ ਮੈਨੂੰ ਤਾਂ ਨਹੀਂ, ਮੈਨੂੰ ਤੇ ਸਿਰਫ ਦੋ ਫੁਲਕੇ ਚਾਹੀਦੇ। ਮੈਨੂੰ ਤੇ ਚਾਹੀਦਾ ਤੁਹਾਡਾ ਦੋਵਾਂ ਦਾ ਪਿਆਰ ਹੋਣਾ ਚਾਹੀਦਾ ਆਪਸ ਵਿੱਚ। ਤੇ ਮੈਨੂੰ ਕੀ ਭਾਵੇਂ ਉਹ ਪਕਾ ਕੇ ਦੇ ਦੇ ਤੇ ਭਾਵੇਂ ਤੂੰ ਪਕਾ ਕੇ ਦੇ ਦੇ।
ਨਹੀਂ ਤੇਰੇ ਝਾਈ ਕਹਿਣ ਦਾ ਮਤਲਬ ਹੈ ਪਿਆਰ ਤੈਨੂੰ ਕੱਲੀ ਉਹ ਹੀ ਕਰਦੀ, ਪਿਆਰ ਮੈਂ ਕਰਦੀ ਨਹੀਂ?
ਆਖਾਈ ਮੈਂ ਤੈਨੂੰ ਕਦੋਂ ਕਹਿਣ ਡਈ ਆ? ਤੂੰ ਉਲਟ ਪਾਸੇ ਨਾ ਖੜਿਆ ਕਰ ਗੱਲ ਨੂੰ।
ਉਲਟ ਹਾਂ ਬਸ ਗੱਲ ਤੇ ਇਹੋ ਹੀ ਆ ਕਿ ਸਾਰੇ ਉਲਟ ਪਾਸੇ ਮੈਂ ਹੀ ਖੜਦੀ ਆ, ਉਹ ਤੇਰੀ ਲਾਡਲੀ ਨੂੰ ਉਹ ਨਹੀਂ ਉਲਟ ਪਾਸੇ ਖੜਦੀ।
ਹਾਂ ਆ ਆ ਮੇਰੀ ਕੋਈ ਲ- ਮੇਰੇ ਲਈ ਤੂੰ ਵੀ ਲਾਡਲੀ ਹੈ। ਮੈਂ ਦੱਸਾਂ, ਤੂੰ ਮੇਰੇ ਸਗੋਂ ਜ਼ਿਆਦਾ ਪਿਆਰੀ ਹੈ।
ਲਾਡਲੀ ਇੱਥੇ।
ਜਿਹੜੀ ਛੋਟੀਆਂ ਹੁੰਦੀਆਂ ਨਾ, ਸਭ ਤੋਂ ਜ਼ਿਆਦਾ ਪਿਆਰੀਆਂ ਹੁੰਦੀਆਂ ਹੀ। ਤੂੰ ਛੋਟੀ ਹੈ ਨਾ, ਮੈਂ ਦੱਸਾਂ, ਤੂੰ ਹੌਸਲਾ ਰੱਖਿਆ ਕਰ।
ਹੂੰ ਨਹੀਂ, ਕਾਹਦਾ ਕਾਹਦਾ ਹੌਸਲਾ, ਕਾਹਦਾ ਹੌਸਲਾ?
ਹੈਂ ਤੂੰ ਆਹੋ, ਤੂੰ ਫਟ- ਫਟਾਫਟ ਬੋਲਣ ਬਹਿ ਜੰਨੀ ਹੈ। ਮੈਂ ਦੱਸਾਂ, ਮੈਂ ਉਹਦੇ ਨਾਲ ਵੀ ਨਹੀਂ ਦੱਸਾਂ, ਮੈਂ ਸਵੇਰੇ ਉਹਨੂੰ ਕਿਹਾ ਨਾ, ਮੈਂ ਕਿਹਾ ਦੋ ਫੁਲਕੇ ਮੈਨੂੰ ਲਾ ਦੇ। ਉਹਨੇ ਅੱਗੋਂ ਮੈਨੂੰ ਕਹਿ ਤਾ ਨਾ ਕਿ ਉਹਦੀ ਵਾਰੀ ਹੈ, ਤੇ ਮੈਂ ਪਤਾ ਉਹਦੀ ਕਿੰਨੀ ਕੁ ਲੋਈ ਲਾਹ ਕੇ ਆਈ ਹਾਂ। ਤੈਨੂੰ ਕੀ ਪਤਾ ਹੋਵੇ? ਤੂੰ ਕਹਿੰਦੀ ਉਹ ਪਿਆਰੀ, ਉਹ ਪਿਆਰੀ। ਮੇਰੇ ਲਈ ਦੋਵੇਂ, ਮੈਂ ਦੋਵਾਂ ਨੂੰ ਤੁਹਾਨੂੰ ਸਹੇੜ ਕੇ ਲਿਆਂਦਾ ਹੈ।
ਚੱਲ ਚੁੱਪ ਕਰ, ਲਾ ਕੇ ਲਿਆ ਦੇਣੀ ਦੋ ਫੁਲਕੇ,
ਆਹੋ, ਆ ਚੱਲ ਜਾ, ਦੋ ਫੁਲਕੇ ਲਾ ਕੇ ਲਿਆ ਕੇ ਦੇ।
ਲਾ ਕੇ ਲਿਆ ਦੇਣੀ। ਝਾਈ ਸੱਚੀ ਮੈਂ ਤੈਨੂੰ ਪਿਆਰੀ ਆ?
ਲੈ, ਬਹੁਤ ਹੀ ਜ਼ਿਆਦਾ।
ਲਾ ਕੇ ਲੈ ਕੇ ਆਈ।
ਹਾਂ ਚੱਲ ਜਾ। ਹਾਏ ਰੱਬਾ, ਮੇਰੇ ਵਾਸਤੇ ਤੇ ਦੋਵੇਂ ਬੱਚੇ ਇੱਕੋ ਜਿਹੇ ਨੇ। ਮੈਂ ਤੇ ਕਿਸੇ ਨਾਲ ਨਹੀਂ ਘੱਟ ਕਰਦੀ। ਮੈਨੂੰ ਉਹ ਵੀ ਪਿਆਰੀ ਲੱਗਦੀ, ਉਹ ਵੀ ਮੈਨੂੰ ਪਿਆਰੀ ਲੱਗਦੀ ਆ। ਇਹ ਤੇ ਇਹਨਾਂ ਨੇ ਆਪਸ ਵਿੱਚ ਹੀ ਮੇਰਾ ਮਤਲਬ ਕਹਿੰਦੀ ਵੰਡੀਆਂ ਜਿਹੀਆਂ ਪਾ ਛੱਡੀਆਂ।
ਝਾਈ ਜੀ, ਇਹਨੂੰ ਆਈ ਦਿਓ, ਤੂੰ ਬਾਹਰ ਜਾਵੇ, ਮੈਂ ਪਹਿਲਾਂ ਕੰਮ ਕਰ ਲੈਂਦੇ। ਇਹ ਨਹੀਂ ਪਤਾ ਮੈਂ ਕੰਮ ਕਰਨਾ, ਪਹਿਲਾਂ ਉੱਠ ਕੇ ਆ ਜਾਵੇ।
ਝਾਈ ਜੀ, ਇਹਨਾਂ ਨੂੰ ਪਰੇ ਕਰਿਓ, ਤੁਹਾਡੀ ਰੋਟੀ ਬਣਾ ਕੇ ਲੈ ਕੇ ਆਣੀ ਆ।
ਪਿੱਛੋਂ ਬਣਾਈ, ਪਹਿਲਾਂ ਨਹੀਂ ਪਤਾ ਤੈਨੂੰ ਮੈਂ ਕੰਮ ਕਰਨਾ? ਉਸ ਨੇ ਆ ਜਾ।
ਨਹੀਂ ਤੇ ਤੂੰ ਤੂੰ ਸਵੇਰ ਦੀ ਰਸੋਈ 'ਚ ਵੜੀ, ਤੈਨੂੰ ਨਹੀਂ ਸੀ ਪਤਾ? ਤੈਨੂੰ ਨਹੀਂ ਸੀ ਪਤਾ ਮੈਂ ਰੋਟੀ ਬਣਾਉਣੀ ਝਾਈ ਨੂੰ?
ਤੇ ਮੈਂ ਤੇ ਤੂੰ ਪਹਿਲਾਂ ਬਣਾ ਲੈਂਦੀ।
ਕਰ ਤੂੰ ਪਹਿਲਾਂ ਘੰਟਾ ਹੋ ਗਿਆ ਤੇ ਲ- ਆ ਚੀਰਨ ਡਈ ਆ। ਮੈਂ ਕਹਿੰਦੀ ਤੂੰ ਪੈਲੀ ਕੱਟਣ ਡਈ ਸੀ ਲੈ ਦੀ ਧਨੀਏ ਦੀ ਹੈ।
ਪੈਲੀ ਉਹ ਕੱਟਣ ਡਈ ਸੀ।
ਪੈਲੀ ਉਹ ਕੱਟਣ ਡਈ ਸੀ, ਗੱਲਾਂ ਮਾਰਦੀ ਹੈਗੀ ਆ ਤੂੰ ਹੈ।
ਆ ਪੈਲੀ ਉਹ ਕੱਟਣ ਡਈ ਸੀ। ਤੂੰ ਮੋਬਾਈਲ ਲੈ ਕੇ ਬੈਠੀ ਰਿਆ ਕਰ। ਹਾਂ, ਤੇ ਤੇਰੇ ਤੇਰੇ ਕੰਮ ਹੀ ਨਹੀਂ ਮੁੱਕਦੇ।
ਤੂੰ ਪਰੇ ਹੋ, ਪਰੇ ਹੋ, ਪਰੇ ਹੋ, ਤੂੰ ਪਰੇ ਹੋ।
ਸੂਟਾਂ ਪਹਿਲੇ ਸੂਟ ਖਰੀਦ ਲੈ, ਫਿਰ ਕਰ ਲਈ ਜੋ ਕਰਨਾ।
ਅੱਛਾ, ਇਹਦਾ ਮਤਲਬ ਇੱਧਰ ਗੱਲ ਕਰ ਖਾਂ ਨਹੀਂ ਤੂੰ? ਇਹਦਾ ਮਤਲਬ ਤੂੰ ਇਹ ਗੱਲ ਕਰ ਖਾਂ, ਤੂੰ ਮੇਰੀਆਂ ਗੱਲਾਂ ਸੁਣਨ ਡਈ ਸੀ?
ਹਾਂ ਹਾਂ, ਸਾਰਾ ਕੁਝ ਮੈਨੂੰ ਪਤਾ ਲੱਗਦਾ ਜੋ ਤੂੰ ਕਰਦੀ, ਜਿਹੜੀ ਜਿਹੜੀ ਤੇਰੀ ਔਕਾਤ ਹੈਗੀ ਮੈਨੂੰ ਪਤਾ ਹੋਣਾ।
ਪਤਾ ਆਹੋ, ਤੇਰੀ ਔਕਾਤ ਦਾ ਵੀ ਮੈਨੂੰ ਪਤਾ।
ਪਤਾ ਹੈ ਨਾ ਤੈਨੂੰ?
ਚੰਗਾ, ਤੇਰੀ ਔਕਾਤ ਦਾ ਵੀ ਮੈਨੂੰ ਪਤਾ।
ਆਹ ਆ ਮੈਨੂੰ ਪਤਾ ਹੈਗਾ।
ਤੂੰ ਐਵੇਂ ਨਾ ਬਣ, ਤੈਨੂੰ ਮੈਂ ਦੱਸਾਂ।
ਤੂੰ ਸਵੇਰੇ ਉੱਠ ਕੇ ਪਹਿਲਾਂ ਲਾ ਲਿਆ ਕਰ ਰੋਟੀਆਂ।
ਅੱਛਾ, ਤੂੰ ਜੋ ਸਵੇਰੇ ਛੇ ਵਜੇ ਛੇ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਤੂੰ ਰਸੋਈ ਚੋਂ ਨਿਕਲਦੀ, ਤੂੰ ਐਡਾ ਕੀ ਕਰਦੀ?
ਆਹੋ,
ਐਡੀ ਕਦੀ ਪੰਜੀਰੀ ਬਣਾਉਣੀ ਆ?
ਪੰਜੀਰੀ ਤੈਨੂੰ ਖਵਾਉਣੀ ਹੈ, ਤੇਰੇ ਵਰਗੀ ਨੂੰ ਖਵਾਉਣੀ ਹੈ ਨਾਲ।
ਆਹ ਤੇ ਤੂੰ ਖਾ ਪੰਜੀਰੀ, ਤੂੰ ਖਾ, ਮੈਂ ਨਹੀਂ ਖਾ।
ਆਹੋ, ਮੈਂ ਕਿਹਾ ਤੇਰੇ ਵਰਗੀ ਨੂੰ ਖਵਾਉਣੀ ਹੈ।
ਤੂੰ ਪਰੇ ਜਾ। ਹੈ ਤੈਨੂੰ ਤਾਂ ਐ-
ਨਹੀਂ, ਮੈਂ ਨਹੀਂ ਜਾਣਾ, ਮੈਂ ਪਹਿਲਾਂ ਕੰਮ ਕਰਕੇ ਫੇਰ ਨਿਕਲਣਾ ਰਸੋਈ ਚੋਂ।
ਤੂੰ ਤਾਂ ਹੈ ਐਡੀ, ਤੈਨੂੰ ਤਾਂ ਇੰਨੀ ਵੀ ਸ਼ਰਮ ਆਉਂਦੀ, ਸੱਸ ਭੁੱਖੀ ਬੈਠੀ ਦੋ ਫੁਲਕੇ ਲਾ ਕੇ ਦਿੰਦਾ, ਉਹ ਵੀ ਤੂੰ ਕਹਿ ਤਾ ਈ, ਉਹ ਵੀ ਤੂੰ ਕਹਿ।
ਮੈਂ ਕੱਲ ਨਹੀਂ ਨਹੀਂ, ਮੈਂ ਕਾਹਦੇ ਲਈ ਲਾ ਕੇ ਦਿਆਂ? ਤੇਰੀ ਵਾਰੀ, ਤੂੰ ਲਾ ਨਾ ਲਾ।
ਤੂੰ ਨਾ ਰਾਤ ਦੀ ਵਾਰੀ ਸਾਂਭ ਲਾ, ਤੈਨੂੰ ਮੈਂ ਦੱਸਾਂ, ਮੈਨੂੰ ਸਵੇਰੇ ਝਾਈ ਭੁੱਖੀ ਰਹਿੰਦੀ, ਮੈਨੂੰ ਸਵੇਰੇ ਦੋ ਫੁਲਕੇ ਲਾ ਕੇ।
ਅੱਛਾ, ਬੜਾ ਅੱਜ ਝਾਈ ਦਾ ਪਿਆਰ ਆਇਆ ਤੈਨੂੰ।
ਅੱਛਾ, ਆਹੋ ਪਤਾ ਮੈਨੂੰ, ਉਹ ਮੈਨੂੰ ਪਤਾ ਹੈ ਝਾਈ।
ਆਹੋ, ਬੜਾ ਪਿਆਰ ਅੱਜ ਆਇਆ, ਅੱਜ ਹੀ ਆਇਆ। ਮੈਂ ਕਿਹਾ ਅੱਜ ਹੀ ਤੈਨੂੰ ਪਿਆਰ ਆਇਆ।
ਮੈਂ ਕਹਿੰਦੀ ਝਾਈ ਮੈਨੂੰ ਦੱਸਦੀ ਆ, ਕਹਿੰਦੀ ਜਦੋਂ ਦੀ ਆਈ ਨਾ ਇਹ ਇਸ ਤਰ੍ਹਾਂ ਦੀ ਹੈਗੀ ਆ।
ਆਹੋ, ਇਸ ਤਰ੍ਹਾਂ ਦੀ ਹੈ ਤੇ ਤੂੰ ਵੀ ਇਸ ਤਰ੍ਹਾਂ ਦੀ ਹੋਈ ਹੈ।
ਹਾਂ, ਆ ਹੱਥ ਜੋੜੇ ਤੇ ਮੇਰੇ ਨਾਲ ਬਹੁਤੀ ਜ਼ਬਾਨ ਨਾ ਲੜਾ, ਪਾਸੇ।
ਆਹ ਆ ਤੇ ਜਾ, ਇਹ ਹੱਥ ਜੋੜੇ ਤੇ ਚੱਲ ਬਾਹਰ ਚੱਲ, ਮੈਨੂੰ ਪਹਿਲਾਂ ਬਣਾ ਲੈਂਦੇ।
ਹਾਂ, ਲੋਕਾਂ ਸਾਹਮਣੇ ਬੜਾ ਪੁੱਚ ਪੁੱਚ ਕਰਦੀ ਰਹਿੰਦੀ ਆ, ਲੋਕੀ ਕਹਿੰਦੇ ਵੱਡੀ ਨੂੰਹ ਬਹੁਤ ਚੰਗੀ ਆ, ਵੱਡੀ ਨੂੰਹ ਬਹੁਤ ਚੰਗੀ ਆ।
ਆਹ ਪੁੱਛ ਪੁੱਛ ਕਰਦੀ। ਆਹੋ, ਤੇ ਲੋਕੀ ਕਹਿੰਦੇ ਆ ਨਾ, ਲੋਕੀ ਕਹਿੰਦੇ ਆ ਨਾ, ਇਹਦਾ ਮਤਲਬ ਮੈਂ ਚੰਗੀ ਹੀ ਆ, ਤਦ ਹੀ ਕਹਿੰਦੇ ਆ ਨਾ।
ਉਹ ਮੈਨੂੰ ਮੈਂ ਕਹਿੰਦੀ ਹਾਂ, ਮੈਂ ਕਹਿੰਦੀ ਮੈਂ ਕਹਿੰਦੀ ਉਹਨਾਂ ਕੋ ਘਰ ਆ ਕੇ ਵੇਖਣ ਨਾ, ਵੱਡੀ ਦਾ ਚਿਹਰਾ ਵੇਖਣ, ਵੱਡੀ ਦਾ।
ਮੈਂ ਕਿਹਾ ਤੇਰੇ ਬਾਰੇ ਕਿਉਂ ਨਹੀਂ ਕਹਿੰਦੇ?
ਹਾਂ, ਉਹ ਭੈਣਾ, ਮੈਂ ਜੋ ਵੇਖਦੀ ਉਹੀ ਹੈਗੀ ਆ, ਤੇਰੇ ਵਾਂਗੂ ਲੋਚਲੇ ਨਹੀਂ ਕਰਦੀ ਰਹਿੰਦੀ, ਕੋਚਲੇ ਮੈਨੂੰ ਨਹੀਂ ਆਉਂਦੇ ਤੇਰੇ ਵਾਂਗੂ।
ਤੇਰੇ ਬਾਰੇ ਕਿਉਂ ਨਹੀਂ ਕਹਿੰਦੇ? ਆਹੋ, ਉਹੀ ਆ। ਆਹੋ, ਠੀਕ ਹੈ। ਲੋਕੀ ਜੋ ਵੇਖਦੇ ਉਹੀ ਕਹਿੰਦੇ ਆ, ਤੇਰੇ ਬਾਰੇ ਨਾਂ ਕਿਉਂ ਨਹੀਂ ਲੈਂਦੇ?
ਤੂੰ ਪਾਸੇ ਹੋ ਜਾ, ਪਰੇ ਹੋ ਜਾ, ਮੈਨੂੰ ਰੋਟੀ ਬਣਾ।
ਨਹੀਂ, ਮੈਂ ਨਹੀਂ, ਪਰੇ ਨਹੀਂ ਹੋਣਾ। ਚੱਲ ਤੂੰ ਆਪਣਾ ਕੰਮ ਕਰ, ਪਰੇ ਹੋਇਆ ਨਾ, ਮੈਨੂੰ ਪਹਿਲਾਂ ਬਣਾ ਲੈਂਦੇ, ਫਿਰ ਆਈ ਰਸੋਈ ਦੇ ਵਿੱਚ। ਕੋਈ ਲੋੜ ਨਹੀਂ ਅੰਦਰ ਆਉਣ ਦੀ, ਜਾ ਬਾਹਰ। ਇਹ ਮੈਂ ਗੁੰਨਿਆ, ਤੂੰ ਆਪਣਾ ਆਟਾ ਆਪੇ ਗੁੰਨ।
ਹੈ ਦੱਸ
ਆਹੋ, ਆਪਣਾ ਆਪੇ ਗੁੰਨ।
ਕਿਉਂ?
ਇਹ ਮੈਂ ਗੁੰਨਿਆ ਤੇ ਮੈਂ ਰੋਟੀ ਇਹਨਾਂ ਦੀ ਬਣਾਣੀ ਹੈ।
ਇਹ ਮੇਰੀ ਗੱਲ ਸੁਣ, ਇੱਧਰ ਵਾਲੇ ਪਾਸੇ ਜਿਹੜਾ ਆਟਾ ਪਿਆ ਨਾ, ਉਹ ਰਾਤੀ ਮੈਂ ਗੁੰਨਿਆ ਸੀ, ਚੰਗਾ?
ਤੂੰ ਨਵਾਂ ਸਾਰਾ ਗੁੰਨ ਲੈ, ਫੜਾ ਇੱਧਰ।
ਮੇਰੀ ਗੱਲ ਸੁਣ ਭੈਣ ਜੀ, ਸਿਆਣੀ ਬਣ ਕੁਝ।
ਮੈਂ ਸਿਆਣੀ ਹਾਂ।
ਹਾਂ, ਸਿਆਣੀ ਬਣ, ਝਾਈ ਨੂੰ ਦੋ ਫੁਲਕੇ ਦੇ ਲੈਂਦੇ।
ਉਹ ਦੇ ਲਾਈ ਪਿੱਛੋਂ ਦੇਈ ਜੇ ਤੈਨੂੰ ਝਾਈ ਨੂੰ ਵੀ ਪਤਾ ਲੱਗੇ ਨਾ ਕਿੰਨੀ ਕੁ ਮੇਰੀ ਸੇਵਾ ਕਰਦੀ ਹੈ।
ਪਰੇ ਹੋ।
ਝਾਈ ਮੈਂ ਪਿਆਰੀ ਹੈ ਨਾ ਤੈਨੂੰ, ਬਹੁਤ ਪਿਆਰੀ ਹੈ ਝਾਈ, ਤਾਂ ਹੀ ਝਾਈ ਭੁੱਖੀ ਰੱਖਿਆ ਹੈ ਆਸਰੇ ਤੱਕ ਬਾਰਾਂ ਵਜੇ ਤੱਕ।
ਤਾਂ ਇਹ ਭੁੱਖੀ ਰੱਖਿਆ ਈ, ਕੰਮ ਵੱਡੇ ਕਰਦੀ ਹੈ।
ਐਡੀ ਹੈਗੀ ਨਾ, ਇੰਨੀ ਹੈਗੀ ਨਾ ਤੂੰ, ਕੋਈ ਹਿਸਾਬ ਨਹੀਂ, ਇੰਨੀ ਹੈਗੀ ਆ, ਦੋ ਫੁਲਕੇ ਨਾ ਲਾ ਕੇ ਦਵੀਂ ਉਹਨੂੰ ਕਿਤੇ ਵਿਚਾਰੀ ਨੂੰ।
ਤੂੰ ਹੀ ਲਾਏਂਗੀ, ਮੈਂ ਨਹੀਂ ਲਾਣੇ। ਮੈਂ ਆਪਣੀ ਵਾਰੀ ਦਾ ਹੀ ਕੰਮ ਕਰਨਾ, ਮੈਂ ਨਹੀਂ ਕਰਨਾ ਕੰਮ।
ਤੂੰ ਨਾ ਮੈਨੂੰ ਪੱਕਾ ਯਕੀਨ ਆ, ਰਸੋਈ ਵਿੱਚ ਨਾ ਜਾਣ ਕੇ ਵੜੀ ਰਹਿੰਦੀ ਆ ਕਿ ਮੈਨੂੰ ਗਾਲਾਂ ਪੈਣ।
ਆਹੋ।
ਤੂੰ ਜਿੰਨੀ ਮਰਜ਼ੀ ਨਹੀਂ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਾ, ਮੈਨੂੰ ਨਹੀਂ ਚਾਹੀ ਗਾਲਾਂ ਕੱਢੂਗੀ, ਗਾਲਾਂ ਤੈਨੂੰ ਹੀ ਕੱਢੂਗੀ ਇਹ ਵੀ ਵੇਖ ਕੇ।
ਅੱਛਾ, ਮੈਨੂੰ ਨਹੀਂ ਕੱਢਦੀ।
ਹਾਂ,
ਮੈਂ ਇੰਨੇ ਸਾਲ ਝਾਈ ਨਾ ਕੱਟੀ, ਮੈਨੂੰ ਨਹੀਂ ਕੱਢਦੀ।
ਪਤਾ ਮੈਨੂੰ ਜਿਸ ਤਰ੍ਹਾਂ ਤੱਕ ਮੈਂ ਕਹਿੰਦੀ ਮੈਨੂੰ ਪਤਾ ਹੈ, ਮੈਨੂੰ ਪਤਾ ਜਿੰਨੀ ਕਿ ਤੂੰ ਕੱਟੀ ਆ, ਮੈਨੂੰ ਪਤਾ ਹੈ, ਪਤਾ ਹੈ, ਆਹੋ।
ਤੇਰੇ ਪਿੱਛੇ ਹੀ, ਮੈਂ ਕਿਹਾ ਤੇਰੇ ਪਿੱਛੇ ਹੀ ਬੋਲਦੀ ਹੈ। ਮੈਂ ਕਿਹਾ ਤੇਰੇ ਪਿੱਛੇ ਹੀ ਬੋਲ, ਪਤਾ ਮੈਨੂੰ ਆਪ, ਤੈਨੂੰ ਪਤਾ ਨਾ, ਪਤਾ। ਚੱਲ ਜਾ, ਉਹ ਜਾ ਜਾ ਬੈਠ, ਇਹ ਮੱਥੇ ਨਾ ਲੱਗ ਜਾ, ਬਾਹਰ ਨਿਕਲ।
ਨਹੀਂ ਭੈਣਾ, ਆਹ ਤੂੰ ਵੀ ਜਾ। ਹਾਂ, ਮੱਥੇ ਤੇ ਤੂੰ ਸਵੇਰੇ ਉੱਠ ਕੇ ਮੇਰੇ ਲੱਗਦੀ, ਤੂੰ ਇੰਜ ਕਰ ਨਾ, ਮੇਰੇ ਨਾਲ ਦਾ ਕਮਰਾ, ਤੂੰ ਤੂੰ ਕੋਠੇ ਚੱਲ ਜਾ, ਮੈਨੂੰ ਰਹਿਣ ਦੇ, ਤੂੰ ਨਾ ਮੇਰੇ ਮੱਥੇ ਲੱਗਿਆ।
ਤੇ ਤੂੰ ਹੀ ਉਹ ਚੱਲ ਜਾ, ਸਾਰੇ ਕੰਮ ਮੁੱਕ ਜਾ ਤੇ ਤੂੰ ਹੀ ਉਹ ਧੂੜ ਕੋਠੇ ਚੱਲ ਜਾ।
ਆਹ ਅੱਛਾ ਅੱਛਾ, ਨਹੀਂ ਜਾ, ਨਹੀਂ ਚੁੱਪ ਕਰ ਨੀ।
ਹੋਰ ਨਾ ਥੱਲੇ ਹੋਵੇ ਨਾ ਖਿੱਚ ਖਿੱਚ ਹੋਵੇ।
ਤੂੰ ਹੁਣ ਇੱਕ
ਮੈਂ ਝਾਈ ਨੂੰ ਕਹਿੰਦਾ ਤੈਨੂੰ ਰਸੋਈ ਵੀ ਕੋਠੇ ਪਹੁੰਚਾ ਦੇ।
ਤੂੰ ਰੋਟੀ ਖਾਣੀ ਉਹ ਖਾਣੀ ਕਹਿਣ ਡਈ ਨਹੀਂ ਹੈ, ਸੜ ਜੇ ਜ਼ਬਾਨ ਮੇਰੀ, ਤੈਨੂੰ ਕਹਤਾ ਖਾਣੀ।
ਹੂੰ। ਤੂੰ ਮੈਨੂੰ ਖਵਾਣੀ, ਉਹ ਜਾ ਪਰੇ।
ਹਾਂ, ਮੈਂ ਤਾਂ ਖਵਾਣੀ ਵੀ ਨਹੀਂ, ਮੈਂ ਤਾਂ ਖਵਾਣੀ ਨੀ, ਜਾ ਕੰਮ ਕਰ ਜਾ।
ਆਹੋ ਠੀਕ ਹੈ, ਜਾ ਜਾ ਜਾ, ਤੁਰੀ ਜਾ।
ਹਾਏ ਰੱਬਾ, ਦੱਸ ਦੋਵੇਂ ਸਿਆਣੀਆਂ ਬਿਆਣੀਆਂ ਹੈਗੀਆਂ ਹੈਂ, ਤੇ ਇੰਨਾ ਲੜਦੀਆਂ ਨੇ, ਇੰਨਾ ਲੜਦੀਆਂ ਨੇ, ਦੱਸ ਕਿਹਨੂੰ ਕਿਹਨੂੰ ਮੈਂ ਸਮਝਾਵਾਂ? ਉਹਨੂੰ ਵੀ ਸਮਝਾ ਸਮਝਾ ਕੇ ਥੱਕ ਗਈਆਂ ਤੇ ਉਹਨੂੰ ਵੀ ਸਮਝਾ ਸਮਝਾ ਕੇ ਥੱਕ ਗਈਆਂ ਹੈਂ।
ਝਾਈ ਜੀ,
ਹਾਂ, ਦੱਸ ਹੀ ਹੈ, ਰਾਜੀ ਰਹੋ।
ਪੈਰੀ ਪੈਂਦੇ। ਹੋਰ ਕੀ ਹਾਲ ਜੀ?
ਵਧੀਆ।
ਮੁਬਾਰਕਾਂ ਆਉਣ ਵਾਲੇ ਨਵੇਂ ਸਾਲ ਦੀਆਂ ਤੁਹਾਨੂੰ।
ਆ ਆ ਤੈਨੂੰ ਤੈਨੂੰ ਵੀ। ਹੋਰ ਸੁਣਾ, ਠੀਕ ਠਾਕ ਹੈ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਹਾਂ, ਠੀਕ ਆ। ਵੇਖ ਲੈ, ਬੈਠੀ ਹੋਈ ਆ ਚੁੱਪ ਕਰਕੇ, ਹੋਰ ਕੀ ਕਰਨਾ।
ਚਲੋ ਠੀਕ। ਕੀ ਹੋਇਆ, ਬੜਾ ਮੂੰਹ ਉਤਰਿਆ ਤੁਹਾਡਾ?
ਨੀ ਕੀ ਕਰਾਂ ਧੀਏ, ਅ ਕੀ ਹੈ, ਦੋ ਫੁਲਕੇ ਮੰਗੇ, ਆਪਸ ਵਿੱਚ ਦੋਵਾਂ ਜਣੇ ਲੜ ਲੜ ਹੀ ਮਰ ਗਈਆਂ।
ਹੂੰ। ਉਹ ਕਿਉਂ?
ਉਹ ਕਹਿੰਦੀ ਏ ਉਹ ਪਕਾ, ਉਹ ਕਹਿੰਦੀ ਉਹ ਪਕਾ ਦੇ।
ਬਸ ਇੰਨੀ ਗੱਲ ਤੋਂ ਹੀ?
ਬਸ ਇੰਨੀ ਗੱਲ ਤੇ ਦੱਸ, ਜੇ ਪੁਸ਼ਪਿੰਦਰ ਚੌਂਕੇ 'ਚ ਜੇ ਵੜੀ ਤੇ ਮੈਂ ਕੀ ਕਿਹਾ?
ਹੂੰ।
ਮੈਂ ਕਿਹਾ ਚੱਲ ਫੁਲਕੇ ਲਾਉਣ ਦੀ ਤੇ ਦੋ ਫੁਲਕਿਆਂ ਦੀ ਕਿਹੜੀ ਗੱਲ ਹੁੰਦੀ, ਤੂੰ ਪਕਾ ਕੇ ਦੇ ਦੇ। ਕਹਿੰਦੀ ਨਾ, ਮੇਰੀ ਵਾਰੀ ਨਹੀਂ ਹੈਗੀ, ਉਹਦੀ ਵਾਰੀ ਹੈਗੀ ਹੈ। ਮੈਂ ਕਿਹਾ, ਉਹ ਕਹਿੰਦੀ ਮੈਂ ਰਾਤੀ ਪਕਾ ਕੇ ਦਿਆਂਗੀ। ਵੀ ਦੱਸ, ਇਹ ਇਹਨਾਂ ਦਾ ਤਰੀਕਾ ਹੈ। ਮੈਂ ਜਿੰਨਾ ਇਹਨਾਂ ਨੂੰ ਜੋੜਨਾ ਚਾਹੁੰਦੀ ਨਾ, ਇਹ ਉਨਾ ਹੀ ਲੜ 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 ਮਰ ਜਾਂਦੀਆਂ ਨੇ।
ਚਲ ਅੱਜ ਨ-
ਮੈਂ ਦੱਸਾਂ,
ਚਲੋ ਕੋਈ ਗੱਲ ਨਹੀਂ, ਕੋਈ ਟਾਈਮ ਹੁੰਦਾ ਜੇ ਨਵਾਂ ਸਾਲ ਹੈਗਾ ਵਾ, ਖੁਸ਼ੀਆਂ ਭਰਿਆ ਹੋਵੇ ਸਾਰਿਆਂ ਤੇ ਤੇ ਕੋਈ ਗੱਲ ਨਹੀਂ, ਆਂਦੇ ਮੈਂ ਉਹਨਾਂ ਨੂੰ ਸਮਝਾਨੀ ਆ ਕਿ ਐਸ ਕਰਕੇ ਆਈ, ਮੈਂ ਕਿਹਾ ਝਾਈ ਜੀ ਤਿਆਰ ਹੋਣੇ ਆ, ਬਲਜਿੰਦਰ ਦੇ ਘਰ ਪਾਠ ਹੈਗਾ ਵਾ ਨਾ, ਤੇ ਉੱਥੇ ਜਾਣਾ ਸੀ।
ਉਹ ਆਹੋ, ਉਹ ਤਾਂ ਧੀਏ ਮੈਨੂੰ ਪਤਾ ਹੈ, ਮੈਨੂੰ ਵੀ ਪਤਾ ਉਹਨਾਂ ਦੇ ਘਰ ਪਾਠ ਹੁੰਦਾ ਵੈ, ਉਹ ਹਰ ਜਨਮ ਦਿਨ ਤੇ ਕਰਾਉਂਦੇ ਹੁੰਦੇ ਨੇ ਬਲਜਿੰਦਰ ਦੇ।
ਅੱਛਾ।
ਤੇ ਪਰ ਹੁਣ ਮੈਂ ਕੀ ਕਰਾਂ? ਨਹੀਂ, ਇਹਨੂੰ ਵੀ ਸਮਝਾਉਂਦੀ ਹਾਂ, ਇਹਨੂੰ ਵੀ ਸਮਝਾਉਂਦੀ ਹਾਂ, ਇਹ ਦੋਵੇਂ ਨਹੀਂ ਸਮਝਦੀਆਂ।
ਚਲੋ ਕੋਈ ਗੱਲ ਨਹੀਂ, ਸਮਝ ਆਣਗੇ। ਜੇ ਤੁਸੀਂ ਕਹਿੰਦੇ ਹੋ ਤੇ ਮੈਂ ਬੁਲਾਵਾਂ ਉਹਨਾਂ ਨੂੰ, ਸਮਝਾਵਾਂ?
ਉਹ ਮੈਂ ਤੇ ਸਮਝਾ ਸਮਝਾ ਥੱਕ ਗਈ, ਤੇ ਤੂੰ ਵੀ ਹੁਣ ਸਮਝਾ ਕੇ ਤੇ ਵੇਖ ਲੈ।
ਚੱਲ ਕੋਈ ਗੱਲ ਨਹੀਂ, ਤੁਹਾਡਾ ਹਿਸਾਬ ਹੋਰ ਆ, ਸਾਡੀਆਂ ਭੈਣਾਂ ਭੈਣਾਂ ਦਾ ਹਿਸਾਬ ਹੋਰ ਹੋ ਜਾਣਾ ਵਾ।
ਆ ਚੱਲ ਕੋਈ ਨਹੀਂ, ਤੂੰ ਵੀ ਸਮਝਾ ਕੇ ਤੇ ਵੇਖ ਲੈ।
ਚੱਲ ਕੋਈ ਗੱਲ ਨੀ, ਮੈਂ ਆਵਾਜ਼ ਦਿੰਦੀ।
ਮੰਜੂ, ਇਸ ਤਰ੍ਹਾਂ ਕਰ, ਰਸੋਈ 'ਚ ਚਲੀ ਜਾ, ਉੱਥੇ ਜਾ ਕੇ ਨਾ ਉਹਨਾਂ ਨੂੰ ਸਮਝਾ ਆ।
ਨਹੀਂ ਨਹੀਂ ਝਾਈ ਜੀ, ਰਸੋਈ 'ਚ ਕਾਹਦੇ ਵਾਸਤੇ ਜਾਣਾ ਮੈਂ? ਤੁਹਾਡੇ ਕੋਲ ਬੁਲਾਨੇ ਆ, ਤੁਸੀਂ ਆਵਾਜ਼ ਦੇਵੋ ਹਾਂ ਭੈਣ ਜੀ ਨੂੰ। ਅਸਨਾ ਚੰਗਾ ਲੱਗੇਗਾ ਕਿ ਮੈਂ ਰਸੋਈ 'ਚ ਜਾਵਾਂਗੀ, ਉਹਨਾਂ ਨੇ ਕਿਤੇ ਸਮਝਣਾ ਪਤਾ ਨੀ ਝਾਈ ਨੇ ਸਿਖਾਤਾ। ਤੂੰ ਤੁਹਾਡੇ ਕੋਲ ਹੀ ਬਹਿ ਕੇ ਮੈਂ ਸਮਝਾਨੀ ਆ, ਬੁਲਾਓ ਉਹਨਾਂ ਨੂੰ ਭੈਣ ਜੀ ਨੂੰ।
ਚੱਲ ਕੋਈ ਨੀ, ਮੈਂ ਆਵਾਜ਼ ਮਾਰਦੀ ਹਾਂ ਦੋਵਾਂ ਨੂੰ, ਆਵਾਜ਼ ਮਾਰਦੀ ਹਾਂ।
ਹਾਂ, ਦਵੋ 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 ਆਵਾਜ਼।
ਪੁਸ਼ਪਿੰਦਰ,
ਹਾਂ ਹਾਂਜੀ।
ਪਸ਼ਵਿੰਦਰ, ਇੱਧਰ ਆ।
ਕੋਈ ਗੱਲ।
ਜਸਵੀਰ,
ਸਤਿ ਸ਼੍ਰੀ ਅਕਾਲ ਮੰਜੂ ਭੈਣ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ। ਬਸ ਠੀਕ ਹੈ, ਵਧੀਆ, ਤੁਸੀਂ ਸੁਣਾਓ?
ਠੀਕ ਹੋ? ਠੀਕ ਠੀਕ ਹੈ। ਨਵੇਂ ਸਾਲ ਦੀਆਂ ਵਧਾਈਆਂ ਬਹੁਤ ਬਹੁਤ।
ਹੋਰ ਸੁ ਤੁਹਾਨੂੰ ਵੀ, ਤੁਹਾਨੂੰ ਵੀ। ਹੋਰ ਸੁਣਾਓ?
ਸੁਣਾਓ, ਬੱਚੇ ਠੀਕ ਹੈ?
ਬੈਠੋ ਬੈਠੋ ਬੈਠੋ। ਹਾਂ, ਸਭ ਠੀਕ, ਸਭ ਸਭ ਠੀਕ ਹੈ ਸਭ।
ਪਰਿਵਾਰ ਠੀਕ ਠਾਕ ਹੈ ਸਾਰਾ?
ਤੁਸੀਂ ਸੁਣਾਓ, ਕੀ ਗੱਲ ਹੈ, ਤੁਸੀਂ ਤਿਆਰ ਹੀ ਨਹੀਂ ਹੋਏ?
ਠੀਕ ਹੈ, ਵਧੀਆ।
ਜਾਣਾ ਨਹੀਂ ਉੱਧਰ ਪਾਠ ਤੇ?
ਜਾਣੇ ਆ, ਜਾਣਾ ਗਾ। ਹਾਂ, ਸੁਣਿਆ ਆਇਆ।
ਅੱਛਾ ਅੱਛਾ ਜੀ। ਤੇ ਝਾਈ ਜੀ ਕੁਛ ਕਹਿੰਦੇ ਪਏ ਸੀ।
ਜਸਵੀਰ ਨੂੰ ਆਵਾਜ਼ ਦੇ ਲੈਂਦੇ ਆ। ਵੀਰ, ਜਸਵੀਰ,
ਹਾਂਜੀ ਝਾਈ ਜੀ।
ਅੱਜ ਜਰਾ ਇੱਕ ਮਿੰਟ ਇੱਧਰ ਆ।
ਚਾਹੀਏ ਮੈਂ ਆਨੀ ਹਾਂ ਫਿਰ ਜਰਾ।
ਆਏ ਹਾਏ,
ਬੈਠੋ ਬੈਠੋ ਭੈਣ ਜੀ।
ਨਹੀਂ, ਮੈਂ ਥੋੜਾ ਕੰਮ ਹੈ ਰਸੋਈ 'ਚ, ਮੈਂ ਕਰ ਆਵਾਂ।
ਉਹ ਆਏ ਹਾਏ,
ਓਹੋ, ਉਹ ਕੰਮ ਰਹਿਣ ਦੇ ਤੇ ਕੁਛ ਨਹੀਂ ਹੁੰਦਾ, ਬਹਿ ਜਾ।
ਮੈਂ ਕੰਮ ਕੰਮ ਕਰਕੇ ਆਨੀ ਆ।
ਉਹ ਬਹਿ ਜਾ, ਹਾਂ, ਦਸ ਮਿੰਟ
ਕੰਮ ਤੇ ਭੈਣ ਜੀ ਚੱਲਦੇ ਹੀ ਰਹਿੰਦੇ ਆ, ਤੇ ਮੈਂ ਵੀ ਵੇਖ ਲਓ ਕੰਮ ਛੱਡ ਕੇ ਆਈ।
ਹਾਂ, ਸਾਰਾ ਕੋਈ ਗੱਲ ਨਹੀਂ ਹੈਗੀ ਸਮਝੀ।
ਸਬਜ਼ੀ ਧਰੀ ਹੈ ਨਾ, ਮੈਂ ਕਿਹਾ।
ਕੋਈ ਕੋਈ ਗੱਲ ਨਹੀਂ, ਸਬਜ਼ੀ ਦਾ ਕੀ, ਸਬਜ਼ੀ ਦਸ ਮਿੰਟ ਚ ਸਬਜ਼ੀ ਬਣ ਜਾਂਦੀ।
ਹਾਂਜੀ। ਓ ਮੰਜੂ, ਕੀ ਹਾਲ ਚਾਲ ਈ?
ਬਸ ਠੀਕ ਹੈ, ਠੀਕ ਹੈ, ਤੁਸੀਂ ਸੁਣਾਓ? ਵਾਹ,
ਬਸ ਵਧੀਆ, ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਹੋਵੇ।
ਤੁਹਾਨੂੰ ਵੀ, ਤੁਹਾਨੂੰ ਵੀ। ਪਹਿਲਾਂ ਬੈਠੋ ਬੈਠੋ।
ਆ ਜਾ ਤੂੰ ਮੇਰੇ ਕਮਰੇ 'ਚ ਹੀ ਆ ਜਾ।
ਉਹ ਨਹੀਂ, ਕੋਈ ਗੱਲ ਨਹੀਂ, ਅਭੀ ਤਾਂ ਤੁਹਾਡਾ ਹੀ ਆ। ਬੈਠੋ ਬੈਠੋ, ਉਹ ਬੈਠੋ
ਮੰਜੂ,
ਉਹ ਬਹਿ ਜਾ, ਬਹਿ ਜਾ।
ਯਾਰ।
ਮੈਂ ਤੇਰੇ ਲਈ ਚਾਹ ਬਣਾ ਕੇ ਲਿਆਂਦੀ ਆ ਥੋੜੀ।
ਉਹ ਕੋਈ ਇੱਕ ਮਿੰਟ
ਓਹੋ,
ਚਾਹ ਬਣਾ ਲਿਆਵਾਂ?
ਚਾਈ, ਉਹ ਚਾਹ ਮੈਂ ਪੀ ਕੇ ਆਈ।
ਚਾਹ ਵੀ ਠੰਡ ਬਹੁਤ ਹੋਈ ਹੈ।
ਬੈਠੋ ਭੈਣ ਜੀ, ਦੱਸ ਇਹ ਕੀ ਗੱਲ ਕਰਦੇ ਹੋ? ਬੈਠੋ ਬੈਠੋ।
ਮੇਰੀ ਗੱਲ ਸੁਣ, ਆ ਜਾ ਮੇਰੇ ਕਮਰੇ 'ਚ ਚੱਲਦੇ।
ਹਾਂਜੀ। ਉਹ ਕੋਈ ਗੱਲ ਨਹੀਂ, ਅਭੀ ਸਾਰੇ ਜਣੇ ਅਸੀਂ ਇੱਥੇ ਬੈਠੇ ਹੋਏ ਆ, ਪਰਿਵਾਰ ਸੋਹਣਾ ਲੱਗਦਾ ਸਾਰਾ ਬੈਠਾ ਹੈ। ਕੀ ਗੱਲ?
ਨਹੀਂ ਨਹੀਂ, ਕੋਈ ਗੱਲ ਨਹੀਂ।
ਨਹੀਂ ਨਹੀਂ, ਗੱਲ ਤੇ ਕੁਛ ਲੱਗਦੀ ਪਈ ਜੇ।
ਨਾ, ਕੋਈ ਗੱਲ ਨਹੀਂ, ਬਸ ਵੈਸੇ ਬੈਠੇ ਆਏ। ਤੂੰ
ਉੱਧਰ ਵੀ ਚੁੱਪ ਹੈ, ਤੁਸੀਂ ਵੀ ਚੁੱਪ ਹੋ, ਕੀ ਗੱਲ ਜੇ?
ਨਾ, ਮੈਂ ਚੁੱਪ ਰਹਿ ਸਕਦੀ? ਮੈਂ ਨਹੀਂ ਚੁੱਪ ਰਹਿੰਦੀ।
ਉਹੀ ਤੇ ਮੈਂ ਕਿਹਾ, ਮੈਂ ਜਸਵੀਰ ਤੇ ਹੂੰ
ਇੱਕ ਗੱਲ ਦੱਸਾਂ ਮੰਜੂ ਤੈਨੂੰ? ਸਹੀ ਗੱਲ ਦੱਸਾਂ, ਜੇ ਤੂੰ ਗੱਲ ਪੁੱਛ ਹੀ ਲਈ ਹੈ, ਮੇਰਾ ਚੁੱਪ ਰਹਿਣਾ ਹੀ ਚੰਗਾ।
ਹੂੰ ਕਿਉਂ? ਤੁਹਾਡਾ ਚੁੱਪ ਰਹਿਣਾ ਨਹੀਂ ਚੰਗਾ, ਤੁਹਾਡਾ ਬੋਲਣਾ ਚੰਗਾ ਏ।
ਆਹੋ,
ਜੇ ਤੁਸੀਂ ਚੁੱਪ ਰਹਿ ਗਏ ਤੇ ਸਾਡਾ ਕੀ ਬਣਨਾ ਵਾ? ਫਿਰ ਸਾਨੂੰ ਕਿੰਨੇ ਹਸਾਣਾ ਵਾ? ਕੀ ਹੋਇਆ ਭੈਣ ਜੀ?
ਕੁਛ ਨਹੀਂ।
ਜਸਵੀਰ ਭੈਣ ਜੀ,
ਆ ਵੇਖ ਲਿਆ ਸੀ ਨਾ, ਆ ਵੇਖ, ਆ ਵੇਖ ਲੈ।
ਉਹ ਕੁਛ ਨਹੀਂ ਹੁੰਦਾ ਝਾਈ ਜੀ, ਜਿੱਥੇ ਦੋ ਭਾਂਡੇ ਹੋਣ ਉੱਥੇ ਖੜਕਦੇ ਹੀ ਹੁੰਦੇ। ਤੁਹਾਨੂੰ ਕੀ ਪਤਾ, ਮੈਨੂੰ ਕੁਛ ਪਤਾ ਹੀ ਨਹੀਂ। ਮੈਂ ਬਾਹਰ ਖਲੋਤੀ ਸਭ ਕੁਝ ਸੁਣਨ ਡਈ ਸੀ ਤੁਹਾਡਾ। ਐਡਾ ਵੱਡਾ ਭੈਣ ਜੀ ਦਿਨ ਹੈਗਾ ਜੇ ਅੱਜ, ਤੁਸੀਂ ਆਪੋ 'ਚ ਲੜਾਈ ਪਾਈ ਹੋਈ ਜੇ। ਕੋਈ ਤੇ ਲੜਾਈ ਦਾ ਮਤਲਬ ਵੀ ਨਹੀਂ ਹੈਗਾ ਜਸਵੀਰ ਭੈਣ ਜੀ, ਤੁਸੀਂ ਤੇ ਸਾਰਿਆਂ ਨੂੰ ਸਮਝਾਉਂਦੇ ਹੋ ਤੇ ਆਪਣੇ ਘਰ ਹੀ ਇਹ ਕੁਛ।
ਸਾਰਿਆਂ ਨੂੰ ਸਮਝਾ ਲਈਦਾ ਹੀ, ਪਰ ਘਰ 'ਚ ਨਹੀਂ ਕਿਸੇ ਨੂੰ ਸਮਝਾ ਪਾਈਦਾ।
ਚੱਲ ਕੋਈ ਗੱਲ ਨਹੀਂ, ਐਡਾ ਵੱਡਾ ਦੇਖੋ ਅੱਜ ਦਿਨ ਹੈਗਾ ਵਾ, ਲੋਕੀ ਮੰਦਰਾਂ 'ਚ ਗੁਰਦੁਆਰਿਆਂ ਦੇ ਵਿੱਚ ਕਿੰਨੀ ਸੇਵਾ ਕਰਦੇ ਪਏ ਜੇ, ਤੇ ਅਸੀਂ ਆਪਣੇ ਘਰ ਮੂੰਹ ਬਣਾਏ ਹੋਏ ਆ। ਚੰਗਾ ਲੱਗਦਾ ਜੇ ਇਸ ਤਰ੍ਹਾਂ? ਸਭ ਦਾ ਅਸੀਂ ਸੁੱਖ ਮੰਗਨੇ ਨਾ, ਤੇ ਪਰਮਾਤਮਾ ਸਰਬੱਤ ਦਾ ਭਲਾ ਕਰੀ ਤੇ ਉਹਦੇ ਨਾਲ ਸਾਡਾ ਵੀ ਕਰੀ, ਕਹੀਦਾ ਵਾ ਨਾ। ਤੇ ਤੁਸੀਂ ਦੇਖੋ ਆਪਣੇ ਘਰ 'ਚ ਹੀ ਲੜੀ ਜਾਂਦੇ ਹੋ। ਉਹ ਕਹਿੰਦੇ ਰੋਟੀ ਮੈਂ ਬਣਾਉਣੀ ਹੈ, ਉਹ ਕਹਿੰਦੇ ਮੈਂ ਬਣਾਉਣੀ ਹੈ, ਵਾਰੀ ਹੈ ਇਸ ਤਰ੍ਹਾਂ। ਤੇ ਗੁਰਦੁਆਰਿਆਂ ਮੰਦਰਾਂ 'ਚ ਜਾ ਕੇ ਅਸੀਂ ਇੰਨੀ ਸੇਵਾ ਕਰਦੇ ਹਾਂ, ਕੀ ਫਾਇਦਾ ਭੈਣ ਜੀ ਸਾਡੀ ਸੇਵਾ ਕਰਨ ਦਾ ਜੇ ਸਾਡੇ ਘਰ ਦੇ ਬਜ਼ੁਰਗ ਹੀ ਸਾਡੇ ਕੋਲੋਂ ਦੁਖੀ ਹੋਣ? ਤੇ ਭਾਵੇਂ ਤੁਸੀਂ ਉਹਨਾਂ ਨੂੰ ਸਭ ਕੁਝ ਦਿੰਦੇ ਹੋ, ਪਰ ਉਹਨਾਂ ਦੇ ਮਨ 'ਚ ਤੇ ਆ ਹੀ ਜਾਂਦਾ ਵਾ ਨਾ। ਨਾ ਕਰਿਆ ਕਰੋ ਏਦਾਂ। ਨਵਾਂ ਸਾਲ ਹੈਗਾ, ਖੁਸ਼ੀਆਂ ਭਰਿਆ ਆਵੇ ਸਾਰਿਆਂ ਨੂੰ। ਚਲੋ ਪੁਸ਼ਪਿੰਦਰ ਭੈਣ ਜੀ, ਤੁਸੀਂ ਵੱਡੇ ਹੈਗੇ ਜੀ, ਉਹ ਛੋਟੀ ਹੈ, ਕੋਈ ਗੱਲ ਨਹੀਂ।
ਮੰਜੂ, ਤੈਨੂੰ ਨਹੀਂ ਪਤਾ, ਬਹੁਤ ਬੋਲਦੀ ਹੈ।
ਹਾਏ, ਮੈਂ ਪਤਾ ਕਰ।
ਲਿਹਾਜ਼ ਹੀ ਨਹੀਂ ਕਰਦੀ ਉਮਰ ਦਾ ਕਿ ਮੈਂ ਛੋਟੀ ਹੈ।
ਬਸ ਵੇਖਿਆ ਆ, ਵੇਖਿਆ ਹੀ।
ਚਲੋ ਕੋਈ ਗੱਲ
ਹਾਂ, ਬਹੁਤ ਬੋਲਦੀ ਹੈ, ਇਹੀਓ ਬੋਲਦੀ ਹੈ ਬਸ।
ਵੇਖਿਆ ਹੀ, ਬਸ ਮੈਂ ਹੀ ਬੋਲਦੀ ਆ। ਮੈਂ ਹਰ ਜਗ੍ਹਾ ਮੈਨੂੰ ਹੀ ਬਦਨਾਮ ਕੀਤਾ ਕਿ ਇਹ ਬੋਲਦੀ ਹੈ।
ਆਹੋ,
ਹਾਂ,
ਚਲੋ ਇੱਕ ਮਿੰਟ ਮੇਰੀ ਗੱਲ ਸੁਣੋ।
ਹਰ ਗੱਲ ਤੇ ਮੇਰੇ ਤੋਂ ਇਹਨੇ ਸਾੜਾ ਹੁੰਦਾ ਹੀ ਹੈ।
ਚਲੋ ਕੋਈ ਚਲੋ ਕੋਈ ਗੱਲ ਨਹੀਂ, ਕੋਈ ਸਾੜਨ ਦਾ ਪਿਆਰ ਹੈਗਾ ਵਾ ਇਹ ਲੜ-
ਆਹ ਰਸੋਈ 'ਚ ਕੰਮ ਕਰਾਂ ਤਦ ਇਹਨੂੰ ਹੁੰਦਾ, ਬਾਹਰ ਆਈ ਅੰਦਰ ਆਇਆ, ਪਹਿਲਾਂ ਮੋਬਾਈਲ ਲੈ ਕੇ ਬੈਠੀ ਰਹਿੰਦੀ ਹੈ।
ਚੱਲ ਕੋਈ ਗੱਲ ਨਹੀਂ ਤੁਸੀਂ ਓਏ ਹੋਏ,
ਟਾਈਮ ਸਿਰ ਕੋਈ ਕੰਮ ਨਹੀਂ ਕਰਨਾ, ਕੁਝ ਨਹੀਂ।
ਹੁਣ ਆਪ ਹੀ ਵੇਖ ਲਓ।
ਗੱਲ ਕੁਛ ਵੀ ਨਹੀਂ ਹੈਗੀ।
ਚਾਹੇ ਤੂੰ ਵੀ ਕਹਿੰਦੀ ਬੋਲਦੀ, ਹੁਣ ਇਹ ਦੱਸ ਵੀ ਬੋਲਣ ਕੌਣ ਡਿਆ?
ਆਹ ਬੋਲਣ ਕੌਣ ਡਿਆ?
ਚੱਲ ਕੋਈ ਗੱਲ ਪੁਸ਼ਪਿੰਦਰ ਭੈਣ ਜੀ,
ਫਿਰ ਉਹ ਆਏ, ਕਹਿੰਦੇ ਮੈਂ ਤਾਂ ਦੱਸਾਂ ਨਾ ਉਹਨਾਂ ਨੂੰ ਤੇਰੀ ਹਰਕਤਾਂ।
ਨਹੀਂ ਨਹੀਂ, ਇਹ- ਆਏ ਹਾਏ ਆਏ ਹਾਏ,
ਫੜ ਉਹ ਢੋਲ ਲੈ ਕੇ ਆ, ਜਾ ਬਾਹਰ ਜਾ ਕੇ ਢੋਲ ਵਜਾ ਜਾ ਕੇ।
ਉਹੀ ਵਜਾਉਣ ਦੀ ਲੋੜ ਆ ਹੁਣ।
ਆਏ ਚੁੱਪ।
ਲੋਕੀ ਕਹਿੰਦੇ ਨਾ ਵੱਡੀ ਚੰਗੀ ਹੈ,
ਪੁਸ਼ਪਿੰਦਰ ਭੈਣ ਜੀ, ਮੇਰੀ ਗੱਲ ਸੁਣ, ਤੁਸੀਂ ਸਿਆਣੇ ਬਿਆਣੇ ਹੈਗੇ ਜੀ, ਕਿਉਂ ਉਸ ਤਰ੍ਹਾਂ ਬੋਲਦੇ ਪਏ? ਵੇਖੋ, ਤੁਸੀਂ ਕਹਿੰਦੇ ਤੁਹਾਨੂੰ ਪਤਾ ਨਹੀਂ ਹੈਗਾ, ਮੈਂ ਪਤਾ ਲੈ ਕੇ ਕਰਨਾ ਵੀ ਕੀ ਹੈ? ਤੁਹਾਡੇ ਘਰ ਦਾ ਮਸਲਾ ਵਾ, ਜੋ ਹੋਇਆ ਬੀਤਿਆ ਨਾ ਉਹਨੂੰ ਪਿੱਛੇ ਪਾਓ। ਨਵਾਂ ਸਾਲ ਹੈਗਾ ਜੀ। ਵੇਖੋ ਜੀ, ਘਰ ਕੈਲੰਡਰ ਲਗਾਈਦਾ ਨਾ, ਤੇ ਜਦੋਂ ਪੁਰਾਣਾ ਹੋ ਜਾਏ, ਨਵਾਂ ਸਾਲ ਚੜੇ ਤੇ ਕੀ ਕਰੀਦਾ ਵਾ?
ਪਾੜ ਕੇ ਸੁੱਟ ਦੇਈਦਾ, ਹੋਰ ਕੀ ਕਰੀਦਾ।
ਸੁੱਟ ਦੇਈਦਾ ਵਾ ਨਾ।
ਆਹੋ,
ਤੇ ਇਸੇ ਤਰ੍ਹਾਂ ਹੀ ਤੁਸੀਂ ਪੁਰਾਣੇ ਜਿੰਨੇ ਵੀ ਤੁਹਾਡੇ ਸ਼ਿਕਵੇ ਆ ਨਾ, ਸਭ ਦੂਰ ਕਰੋ। ਇਹ ਨਵਾਂ ਸਾਲ ਹੈਗਾ ਵਾ, ਨਵਾਂ ਬਤੀਤ ਕਰੋ।
ਛੱਡੇਗੀ ਗੱਲਾਂ ਪੁਰਾਣੀਆਂ ਤੇ ਤਦ ਹੈ ਨਾ।
ਹਾਏ ਹਾਏ, ਛੱਡੇਗੀ, ਛੱਡੇਗੀ ਕਿਉਂ ਨਹੀਂ? ਤੁਸੀਂ ਤੁਹਾਨੂੰ ਉਹਦੇ ਦਿਲ ਦਾ ਪਤਾ ਹੀ ਨਹੀਂ ਫਿਰ।
ਪਤਾ ਹੈ, ਸਭ ਮੈਨੂੰ ਪਤਾ ਹੈ।
ਔਰ ਨਹੀਂ ਪਤਾ ਭੈਣ ਜੀ, ਤੁਸੀਂ ਘਰ ਦੇ ਵਿੱਚ ਰਹਿ ਕੇ ਤੁਹਾਨੂੰ ਉਹਦੇ ਦਿਲ ਦਾ ਨਹੀਂ ਪਤਾ, ਤੇ ਮੈਨੂੰ ਵੇਖ ਲਓ ਬਾਹਰ ਦੀ ਨੂੰ ਹੋ ਕੇ ਸਾਰਾ ਉਹਦਾ ਪਤਾ ਜੇ।
ਗੱਲ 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 ਤੇ ਸ਼ਰੀਕੇ ਕੱਢਦੀ ਹੈ, ਸਭ ਪਤਾ ਮੈਨੂੰ।
ਓਏ ਹੋਏ, ਛੱਡੋ ਪਰਾਂ, ਕੁਛ ਨਹੀਂ ਹੁੰਦਾ।
ਹਾਂ,
ਨਵਾਂ ਸਾਲ ਹੈਗਾ ਭੈਣ ਜੀ, ਹੱਸਿਆ ਦਾ ਵਸਤਾ ਆਵੇ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ। ਚਲੋ ਆਓ ਉੱਧਰ, ਸੁਲਾਹ ਕਰੋ। ਦੇਖੋ,
ਪੁਸ਼ਪਿੰਦਰ ਭੈਣ ਜੀ, ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਦੱਸੋ।
ਤੇ ਮੈਂ ਤਾਂ ਪਹਿਲਾਂ ਹੀ ਮਾਫ ਕੀਤਾ ਹੈ ਤੈਨੂੰ। ਤੇਰੀ ਗ- ਤੇ ਮੈਂ ਤਾਂ ਪਹਿਲਾਂ ਹੀ ਮਾਫ ਕੀਤਾ ਹੈ, ਗਲਤੀਆਂ ਤੇਰੀਆਂ ਦਿਖਾਨੀ ਆ ਤੈਨੂੰ, ਤੂੰ ਕੀ ਕਰਦੀ ਪਈ ਹੈ।
ਪਿਆਰ ਨਾਲ, ਪਿਆਰ। ਵੇਖੋ ਵੇਖੋ ਵੇਖੋ, ਮੇਰੀ ਮੇਰੇ
ਝਾਈ ਜੀ, ਮੈਨੂੰ ਵੀ ਮਾਫ ਕਰ ਦਿਓ। ਹੁਣ ਮੈਂ ਇਹ ਨਹੀਂ ਕਹਿਣਾ ਕਿ ਰੋਟੀ ਉਹ ਬਣਾਉਣ ਜਾਂ ਮੈਂ ਬਣਾਵਾਂ, ਜਾਂ ਸਵੇਰੇ ਉਹਨਾਂ ਦੀ ਵਾਰੀ, ਰਾਤ ਮੇਰੀ ਵਾਰੀ। ਤੁਹਾਨੂੰ ਝਾਈ ਜੀ ਰੋਟੀ ਮਿਲਿਆ ਕਰੇਗੀ।
ਮੇਰੇ ਵੱਲ ਭਾਵੇਂ ਰੋਟੀ ਇਹ ਪਕਾ ਕੇ ਦੇਵੇ ਤੇ ਭਾਵੇਂ ਮੈਨੂੰ ਇਹ ਪਕਾ ਕੇ ਦੇਵੇ, ਮੈਨੂੰ ਤੇ ਰੋਟੀ ਨਾਲ ਹੀ ਵਾਸਤਾ ਹੈ।
ਹਮ, ਉਹ ਤੇ ਹੈ ਹੀ ਆ।
ਠੀਕ ਹੈ ਨਾ? ਮੈਂ ਕਹਿੰਦੀ ਹਾਂ ਚਲੋ ਇਹ ਲੜਨ ਨਾ, ਇਹ ਆਪਸ ਵਿੱਚ ਦੋਵੇਂ ਜਣੀਆਂ ਪਿਆਰ ਨਾਲ ਰਹਿਣ।
ਚਾਹੀ ਪਿਆਰ ਨਾਲ ਰਹਿ, ਕੋਈ ਟਾਈਮ ਹੁੰਦਾ ਵਾ।
ਹਾਂ ਆ ਚੱਲ ਵੇਖ ਲੈ, ਜਿਹੜਾ ਕੰਮ ਮੈਂ ਨਹੀਂ ਨਾ ਕਰ ਸਕੀ ਉਹ ਤੂੰ ਕਰਕੇ ਵਿਖਾਤਾ ਈ ਆ।
ਚਲੋ ਉੱਠੋ ਦੋਨੇ ਜਾਣੇ, ਦੱਸ। ਉਸ ਗੱਲ ਕੋਈ ਗੱਲ ਨਹੀਂ ਚਾਹੀ ਫਿਰ। ਚਲ ਇੱਧਰ ਆਓ ਪਹਿਲਾਂ ਤੁਸੀਂ ਦੋਨੇ ਜਣੀਆਂ ਇੱਧਰ ਆਓ।
ਹਾਂ,
ਚਲੋ ਦੱਸ, ਨਵਾਂ ਸਾਲ ਵਧੀਆ ਵਧੀਆ ਆਵੇ
ਚਲ।
ਸੌਰੀ ਭੈਣ ਜੀ, ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਹੋਵੇ।
ਸਾਰਿਆਂ ਤੇ।
ਤੈਨੂੰ ਵੀ ਬਹੁਤ ਬਹੁਤ ਵਧਾਈ।
ਦੱਸੋ ਇਹਦੇ ਵਿੱਚ ਕੀ ਹੋ ਗਿਆ?
ਤੇ ਪੁਰਾਣੀਆਂ ਗੱਲਾਂ ਸਾਰੀਆਂ ਛੱਡ ਦੇਣੀਆਂ, ਠੀਕ ਹੈ?
ਹਾਂ, ਸਾਰੀਆਂ ਸਾਰੀਆਂ
ਤਿੰਨੇ ਜਾਣੇ
ਤੇ ਫਿਰ
ਛੱਡ ਦੇ।
ਭੈਣ ਭਰਾਵਾਂ ਵਾਂਗੂ ਰਹਿਣਾ ਸੀ ਤੇ ਸਾਡੀ ਚੌਥੀ ਮਾਂ।
ਹਾਂ, ਸਾਰੇ ਮਾਂ।
ਅੱਛਾ, ਮੇਰੀ ਗੱਲ ਸੁਣੋ, ਹੁਣ ਆਪਾਂ ਤੇ ਸਾਰੇ ਪੁਰਾਣੇ ਗਿਲੇ ਸ਼ਿਕਵੇ ਕੱਢਤੇ ਆ, ਹੁਣ ਆਪਾਂ ਇਹਨਾਂ ਨੂੰ ਵੀ ਕਹੀਏ, ਹੁਣ ਇਹਨਾਂ ਨੂੰ ਵੀ ਕਹੀਏ।
ਹਾਂ,
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ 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 ਵਧਾਈ ਹੋਵੇ।
ਸਾਰਿਆਂ ਦੀ ਬਹੁਤ ਬਹੁਤ ਵਧਾਈ।
ਅਹ ਪਰਮਾਤਮਾ ਸਾਰੀਆਂ ਖੁਸ਼ੀਆਂ ਤੁਹਾਡੀਆਂ ਝੋਲੀ 'ਚ ਪਾਉਣ। ਆਪਾਂ ਇੱਕ ਛੋਟੀ ਜਿਹੀ ਸਟੋਰੀ ਬਣਾ ਕੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਮਤਲਬ ਬੜੇ ਦਿਲ ਵਿੱਚ ਗੁੱਸੇ ਨਾਰਾਜ਼ਗੀਆਂ ਹੁੰਦੀਆਂ, ਤੇ ਇੱਕ ਗੱਲ ਬੜੀ ਅੱਛੀ ਇਹਦੇ ਵਿੱਚ ਕਹੀ ਗਈ ਹੈ ਕਿ ਜਿਹੜੇ ਘਰ ਦੇ ਕੈਲੰਡਰ ਜਾਂ ਪੁਰਾਣੀਆਂ ਚੀਜ਼ਾਂ ਜਿਹਨਾਂ ਡੇਟਾਂ ਲਿਖੀਆਂ ਹੁੰਦੀਆਂ ਆਪਾਂ, ਹਨਾ, ਉਹ ਰੱਖਦੇ, ਉਹ ਚੀਜ਼ਾਂ ਕੀ ਕਰਦੇ ਆ ਆਪਾਂ ਪਾੜ ਕੇ
ਹੂੰ
ਪਾੜ ਕੇ
ਸੁੱਟ ਦਿੰਦੇ ਆ, ਉਹ
ਪਾੜ ਕੇ ਸੁੱਟ ਦਈਦੇ।
ਸੁੱਟ ਦਿੰਦੇ ਆ।
ਰੱਦੀ 'ਚ ਚਲੇ ਜਾਂਦੇ ਆ।
ਹਾਂ,
ਤੇ ਐਸੇ ਤਰ੍ਹਾਂ ਜੀ ਅਮ
ਕੋਈ ਵੀ ਪੁਰਾਣੀ ਗੱਲ ਕਿਸੇ ਦੀ ਵੀ ਹੋਵੇ, ਭੁੱਲ ਜਾਓ
ਭੁੱਲ ਜਾਓ, ਰੱਦੀ 'ਚ
ਭੁੱਲ ਜਾਓ।
ਤੇ ਨਵਾਂ ਸਾਲ ਜਾਣੀ ਕਿ ਵਧੀਆ ਵਧੀਆ ਗੱਲਾਂ ਨਾਲ
ਸੁੱਟੋ।
ਵਧੀਆ ਯਾਰ।
ਯਾਦ ਕਰੋ, ਠੀਕ ਹੈ ਨਾ?
ਠੀਕ ਹੈ ਜੀ,
ਨਵਾਂ ਪ੍ਰਤੀਕ ਕਰੋ।
ਸਾਰਿਆਂ ਨੂੰ ਬਹੁਤ ਬਹੁਤ ਹੈਪੀ ਨਿਊ ਈਅਰ।
thank you. ਅੱਛਾ, ਇੱਕ ਗੱਲ ਹੋਰ ਹੈਪ- ਅਹ ਆਪਾਂ ਮਤਲਬ ਵੇਖੋ ਗੁਰਦੁਆਰੇ ਮੰਦਿਰਾਂ 'ਚ ਜਾ ਕੇ ਇਹ ਗੱਲ ਕਹਿੰਦੇ ਪ੍ਰਮਾਤਮਾ ਸਰਬੱਤ ਦਾ ਭਲਾ ਕਰੇ, ਹਨਾ, ਲੇਕਿਨ ਆਪਾਂ
ਭਲਾ ਕਰੇ।
ਹਾਂਜੀ,
ਘਰ 'ਚ ਹੀ ਬਹਿ ਕੇ ਤੇ ਇੱਕ ਦੂਜੇ ਦਾ ਭਲਾ ਨਹੀਂ ਮੰਗਦੇ।
ਭਲਾ ਨਹੀਂ ਮੰਗਦੇ, ਲੜਾਈ ਮੰਗਦੇ ਆ।
ਭਲਾ ਨਹੀਂ ਮੰਗਦੇ ਨਾ।
ਲੜਦੇ ਆ, ਅੱਜ ਦੇ ਦਿਨ ਵੀ ਨਹੀਂ ਆਪਾਂ ਵੇਖਿਆ।
ਹਾਂ,
ਹਾਂ ਹਾਂ,
ਚਲੋ ਠੀਕ ਹੈ ਜੀ, thank you so much. ਤੁਹਾਡੀਆਂ ਅਹ, ਸਾਡੀਆਂ ਸੌਰੀ ਤੁਹਾਨੂੰ ਵੀਡੀਓ ਅੱਛੀਆਂ ਲੱਗਦੀਆਂ ਹੁਣ ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਇੱਕ ਤੋਂ ਇੱਕ ਵਾਰੀ ਫੇਰ ਦੁਬਾਰਾ ਤੋਂ Kiran Maan ਚੈਨਲ ਤੇ ਸਾਰੀ ਟੀਮ
ਸਾਰਿਆਂ ਨੂੰ।
ਟੀਮ ਨੂੰ
ਨੂੰ, ਸਾਰੇ ਪਰਿਵਾਰ ਨੂੰ, ਸਾਰੇ
happy new year,
ਹੈਪੀ ਨਿਊ
ਇੰਡੀਆ ਨੂੰ happy new year.
happy new year.
Year.